ਰਬੜ ਪਾਉਂਦਾ ਮੇਰਾ ਮਾਂ ਛੱਡ ਮਾਂ।
ਪਤੀ ਪਤਨੀ ਦੇ ਰਿਸ਼ਤੇ ਦੇ ਵਿੱਚ ਅਜਿਹੀ ਦਰਾਰ ਆਈ ਜਿਸ ਦੇ ਵਿੱਚ ਬੱਚੇ ਤਾਂ ਪਿਸ ਹੀ ਰਹੇ ਨੇ। ਘਰ ਦੇ ਵਿੱਚ ਦੋ ਬੱਚੇ ਹੋਣ ਦੇ ਬਾਵਜੂਦ ਵੀ ਇਹ ਰਿਸ਼ਤੇ ਨੂੰ ਕਿਸੇ ਤਰ੍ਹਾਂ ਸੰਭਾਲ ਨਹੀਂ ਪਾਏ, ਪਰ ਹਾਲਾਤ ਹੁਣ ਇਹੋ ਜਿਹੇ ਬਣ ਚੁੱਕੇ ਨੇ ਕਿ ਬਿਨਾਂ ਤਲਾਕ ਲਏ ਹੀ ਇਸ ਕੁੜੀ ਦਾ ਘਰ ਵਾਲਾ ਕਿਸੇ ਹੋਰ ਜਨਾਨੀ ਦੇ ਨਾਲ ਰਹਿ ਰਿਹਾ ਹੈ ਅਤੇ ਉਸੇ ਜਨਾਨੀ ਨੂੰ ਇਸ ਪਤਨੀ ਨੇ ਸਰੇਆਮ ਬਾਜ਼ਾਰ ਦੇ ਵਿੱਚ ਫੜ ਲਿਆ। ਇੰਨਾ ਹੀ ਨਹੀਂ, ਇਸ ਕੁੜੀ ਦੇ ਭਰਾ ਨੂੰ ਮੌਕੇ ਤੇ ਬੁਲਾ ਲਿਆ ਗਿਆ ਤੇ ਉਸ ਤੋਂ ਬਾਅਦ ਜੋ ਹਾਲਾਤ ਬਣੇ ਨੇ ਉਹ ਦੇਖਦੇ ਹੋਏ ਇਸ ਕੁੜੀ ਦਾ ਘਰ ਵਾਲਾ ਉੱਥੋਂ ਭੱਜ ਗਿਆ, ਯਾਨੀ ਕਿ ਇਸ ਕੁੜੀ ਦਾ ਆਸ਼ਿਕ ਭੱਜ ਗਿਆ, ਜਿਹੜਾ ਕਿ ਆਪਣੀ ਪਤਨੀ ਤੋਂ ਤਲਾਕ ਲੈਣਾ ਚਾਹੁੰਦਾ ਹੈ, ਪਰ ਬਿਨਾਂ ਤਲਾਕ ਲਏ ਹੀ ਇਸ ਕੁੜੀ ਦੇ ਉਹ ਨਾਲ ਰਹਿ ਰਿਹਾ ਹੈ। ਇਹ ਸਾਰੇ ਇਲਜ਼ਾਮ ਪਤਨੀ ਦੇ ਵੱਲੋਂ ਲਗਾਏ ਗਏ ਨੇ। ਉਸ ਦਾ ਕਹਿਣਾ ਹੈ ਕਿ ਉਹ ਸਾਹਨੇਵਾਲ ਦੀ ਰਹਿਣ ਵਾਲੀ ਹੈ ਤੇ ਇਹ ਸਾਰੀ ਘਟਨਾ ਦਾ ਪਤਾ ਬਰੀਕੀ ਦੇ ਨਾਲ ਲਵਾਇਆ ਜਾਵੇ, ਕਿਉਂਕਿ ਉਸ ਦਾ ਪਤੀ ਬਿਨਾਂ ਤਲਾਕ ਦਿੱਤੇ ਹੀ ਇਸ ਔਰਤ ਦੇ ਨਾਲ ਰਹਿ ਰਿਹਾ ਹੈ। ਜਦੋਂ ਵੀ ਉਹ ਆਪਣੇ ਬੱਚਿਆਂ ਨੂੰ ਫੋਨ ਕਰਦੀ ਹੈ ਤਾਂ ਉਸ ਦਾ ਪਤੀ ਨਹੀਂ, ਨਾ ਹੀ ਬੱਚੇ, ਸਗੋਂ ਇਹ ਔਰਤ ਚੱਕਦੀ ਹੈ ਅਤੇ ਉਸ ਨੂੰ ਗਾਲਾਂ ਕੱਢਦੀ ਹੈ। ਇਸ ਪੂਰੀ ਘਟਨਾ ਨੂੰ ਲੈ ਕੇ ਦੋਹਾਂ ਪੱਖਾਂ ਦੇ ਵੱਲੋਂ ਹੋਰ ਕਿਹੜੇ-ਕਿਹੜੇ ਇਲਜ਼ਾਮ ਇੱਕ ਦੂਸਰੇ ਤੇ ਲਗਾਏ ਗਏ ਨੇ, ਆਓ ਜਾਣਦੇ ਹਾਂ।
ਛੱਡ ਕੇ ਆਪਣੀ ਰੰਨ ਨੂੰ ਬੜਾ ਸ਼ੌਂਕ ਧਰਿਆ, ਕਹਿੰਦੀ ਸੀ ਤਰੀਕਾਂ ਤੇ ਮੈਂ ਤੇਰੇ ਨਾਲ ਆਇਆ ਕਰੂੰ। ਮੈਂ ਕਿਹਾ ਆ ਜਾ ਤਰੀਕ ਤੇ ਹੁਣ। ਮੇਰਾ
ਮੇਰਾ ਗਲਾ ਛੱਡ।
ਦੂਜਾ ਬੰਦਾ ਹੀ ਫੜਿਆ ਉੱਥੇ, ਉਹ ਫੜਨ ਗਿਆ ਠੀਕ ਹੈ।
ਮੇਰਾ ਗਲਾ ਛੱਡ ਦੇ।
ਫੜ ਲਈ, ਰਿਤੂ ਨੇ ਤਾਂ ਫੜੀ ਆ।
ਛੱਡ ਮੇਰਾ ਗਲਾ।
ਸਿਕੰਦਰ ਵੀ ਸੀ ਨਾਲ ਇਹਦੇ।
ਉੱਥੋਂ ਨਿਕਲਦਾ ਵੀ ਭੈਣ ਚੋ ਫਟਾਫਟ ਜੰਪ ਮਾਰੀ, ਮੈਂ ਕਿਹਾ ਭੱਜੇ।
ਸਿਕੰਦਰ ਨੇ ਵੀ ਸੀ ਮੰਮੀ, ਸਿਕੰਦਰ ਵੀ ਸੀ।
ਕਿਉਂ ਚੱਲਾ ਥਾਣੇ? ਬਾਂਹ ਛੱਡ ਪਹਿਲਾਂ ਰਬੜ।
ਪ੍ਰੀਤ ਕੌਰ ਆ ਜੀ। ਮੈਂ ਮਜਾਰੇ ਪਿੰਡ ਵਿਆਹੀ ਸੀ ਸਾਹਨੇਵਾਲ। ਉੱਥੋਂ ਮੇਰੇ ਘਰ ਵਾਲੇ ਦੀ ਇਹਦੇ ਨਾਲ ਗੱਲ ਸੀ, ਮੈਂ ਫੜ ਲਿਆ ਇਹਨੂੰ ਫੋਨ ਤੇ ਤੇ ਮੈਨੂੰ ਕੁੱਟਮਾਰ ਕਰਕੇ 13 ਦਸੰਬਰ ਨੂੰ ਬਾਹਰ ਕੱਢਤਾ। ਮੇਰੇ ਇੱਥੇ ਡਿਵੋਰਸ ਕੇਸ ਲਾਇਆ ਹੋਇਆ ਥਾਣੇ 'ਚ, ਕੋਰਟ ਦੇ ਵਿੱਚ। ਜਦ ਮੈਂ ਫੋਨ ਕਰਦੀ ਹਾਂ, ਫੋਨ ਇਹ ਚੱਕਦੀ ਹੈ, ਇਹ ਕਹਿੰਦੀ ਹੈ ਤੇਰੇ ਨਿਆਣਿਆਂ ਨਾਲ ਗੱਲ ਨਹੀਂ ਕਰਨ ਦੇਣੀ। ਮੈਂ ਹਰ ਫੋਟੋ ਚੱਕ ਕੇ, ਮੈਨੂੰ ਕਹਿੰਦੀ ਮੈਂ ਤਾਂ ਵਿਆਹ ਕਰਾ ਲਿਆ। ਮੈਂ ਕਿਹਾ ਜੇ ਤੂੰ ਵਿਆਹ ਕਰਾ ਲਿਆ, ਮੈਨੂੰ ਤਾਂ ਤਲਾਕ ਦਿੱਤਾ ਨਹੀਂ ਇਹਨੇ, ਮੇਰੇ ਨਾਲ ਤਲਾਕ ਵੀ ਨਹੀਂ ਹੋਇਆ ਤੇ ਨਾ ਮੇਰਾ ਸਮਾਨ ਚੁਕਾਉਂਦਾ। ਕਹਿੰਦਾ ਪੰਚਾਇਤ ਚ ਆ ਜਾ, ਉੱਥੇ ਸਮਾਨ ਦਿੰਦਾ। ਮੇਰੇ ਨਿਆਣੇ ਜਦੋਂ ਫੋਨ ਤੇ ਗੱਲ ਕਰਦੇ ਆ ਤਾਂ ਇਹ ਜਨਾਨੀ ਫੋਨ ਚੱਕਦੀ ਆ, ਨਾਲ ਹੀ ਚੱਕ ਕੇ ਬਲੌਕ ਮਾਰ ਦਿੰਦੀ ਆ। ਆਹ ਦੇਖੋ।
ਤੇਰਾ ਨਹੀਂ, ਇਹ ਤਾਂ ਮੇਰਾ ਭਰਾ।
ਆਹ ਦੇਖੋ।
ਤੂੰ ਮੈਂ ਤਾਂ ਮੇਰੀ ਤਾਂ ਭੈਣ ਨਹੀਂ ਹੈਗੀ ਇਹ।
ਫਿਰ ਤੂੰ ਚੱਲ ਫਿਰ ਫੜਿਆ ਕਿਉਂ?
ਮੇਰੇ ਨਾਲ ਨਹੀਂ ਰਹਿੰਦਾ ਜੀ ਉਹ। ਮੈਂ ਆਪਣੇ ਪੇਕੇ ਰਹਿੰਦੀ ਹਾਂ ਢੋਲੇ ਵਾਲ, ਲੁਧਿਆਣਾ ਢੋਲੇ ਵਾਲ ਮੇਰੇ ਪੇਕੇ ਆ। ਮੇਰੇ ਵਿਆਹ ਨੂੰ 14 ਸਾਲ ਹੋ ਗਏ ਆ ਤੇ ਮੈਂ ਆਪਣੇ ਘਰ ਵਾਲੇ ਨੂੰ, ਹਾਂਜੀ, ਇਹ ਵੀ ਵਿਆਹੀ ਹੋਈ, ਇਹਦੇ ਵੀ ਇੱਕ ਨਿਆਣਾ ਵਾ ਜੀ, ਕੁੜੀ, ਦੋ ਨਿਆਣੇ ਨੇ, ਇੱਕ ਮੁੰਡਾ ਇੱਕ ਕੁੜੀ। ਮੁੰਡਾ ਛੱਡਿਆ ਹੋਇਆ ਆਪਣੀ ਮਾਂ ਕੋਲ ਆ, ਉਹਦਾ ਭਾਈ ਆ, ਕੁੜੀ ਉਹਦਾ ਘਰ ਵਾਲਾ ਲੈ ਗਿਆ। ਪਹਿਲਾਂ ਵੀ ਇਹ ਜਨਾਨੀ ਹਨਾ ਅੱਗੇ ਕੰਗਣ ਨਾਲ ਵਿਆਹੀ ਹੋਈ ਸੀ, ਬੋਵੀ ਨਾਲ ਦੇ ਬੰਦੇ ਨਾਲ 6 ਸਾਲ ਭੱਜ ਕੇ ਰਹਿ ਰਹੀ ਸੀ ਬਗੈਰ ਰਿਲੇਸ਼ਨ ਤੋਂ। ਉੱਥੇ ਇਹਦੇ ਕੁੜੀ ਹੋਈ ਆ।
ਰਿਲੇਸ਼ਨ ਪੇਪਰ ਬਣਾਏ ਹੋਏ ਨੇ, ਤੂੰ ਵੀ ਦਿਖਾ ਦੇ ਫਿਰ, ਤੂੰ ਵੀ ਸਾਹਮਣੇ।
ਅੱਜ ਸਾਨੂੰ ਇੱਥੇ ਮੇਰੇ ਭਰਾ ਦਾ ਯਾਰ ਦੋਸਤ ਲੱਗਿਆ ਹੋਇਆ ਕਚਹਿਰੀਆਂ 'ਚ, ਉਹ ਟੈਪਿੰਗ ਕਰਦੇ ਨੇ ਵਕੀਲ ਦੇ ਮੂਹਰੇ। ਇਹ ਉੱਥੋਂ ਲੰਘੇ ਹੋਣੇ ਆ, ਮੇਰੇ ਘਰ ਵਾਲੇ ਨੂੰ ਤਾਂ ਜਾਣਦਾ। ਉਹਨੇ ਮੈਨੂੰ ਫੋਨ ਕਰਕੇ ਦੱਸਿਆ, ਕਹਿੰਦਾ ਭੈਣ ਤੇਰੀ ਤਰੀਕ ਸੀ ਅੱਜ। ਮੈਂ ਕਿਹਾ ਮੇਰੀ ਤਰੀਕ ਤਾਂ ਹੈ ਨਹੀਂ, ਮੈਂ ਕਿਹਾ 6 ਆਪਣੀ ਮਾਰਚ ਦੀ ਆ, ਅਪ੍ਰੈਲ ਮਈ ਦੀ, 8 ਮਈ ਦੀ ਤਰੀਕ ਆ। ਕਹਿੰਦਾ ਤੇਰਾ ਘਰ ਵਾਲਾ ਉਰੇ ਫਿਰਦਾ, ਉਹ ਜਨਾਨੀ ਵੀ ਨਾਲ ਆ। ਇਹਦਾ ਭਰਾ ਵਾ ਜੀ।
ਇਹਦਾ ਘਰ ਵਾਲਾ?
ਹਾਂਜੀ।
ਇਹਦੇ ਨਾਲ ਭਰਾ ਸੀ ਇਹ ਜੀ, ਠੀਕ ਆ। ਇਹ ਉਹ ਜਨਾਨੀ ਨਾਲ ਰਹਿੰਦਾ ਸੀਗਾ ਪਹਿਲਾਂ, ਉਹਦੇ ਕੋਲ ਰਹਿੰਦੇ ਰਹੇ ਨੇ। ਜਦ ਪਤਾ ਲੱਗ ਗਿਆ, ਮੈਂ ਉਹਦੇ ਘਰ ਵਾਲੇ ਨਾਲ ਰਹਿਣ ਲੱਗ ਗਈ।
ਜਦੋਂ ਮੈਂ ਕਹਿਣ ਲੱਗੀ ਨਾ, ਨਹੀਂ, ਜਦੋਂ ਮੈਂ ਕਹਿਣ ਲੱਗੀ ਨਾ ਵੀ ਇਹਦੇ ਘਰ ਵਾਲੇ ਨਾਲ ਰਹਿੰਦੀ ਹੈ, ਜਦੋਂ ਮੈਂ ਕੰਪਲੇਂਟਾਂ ਕਰਨ ਲੱਗੀ, ਹੁਣ ਇਹ ਕਹਿੰਦੀ ਕਿ ਮੈਂ ਇਹਦੇ ਨਾਲ ਰਹਿੰਦੀ ਨਹੀਂ। ਬਣਾ ਲਾ ਵੀਡੀਓ, ਜੋ ਸ਼ਰੇਆਮ ਬਣਾਓ, ਮੈਨੂੰ ਕੋਈ ਬਣਾਓ।
ਕੀ ਕਹਿਣਾ ਜੀ?
ਕਿਹਾ ਜਾ ਰਿਹਾ ਕਿ ਇਹਨਾਂ ਦੇ ਹਸਬੰਡ ਤੁਹਾਡੇ ਨਾਲ
ਬੜੀ ਦਾ ਹੋਈ ਜਾਂਦਾ।
ਨਹੀਂ ਜੀ, ਹੁਣ 3 ਮਹੀਨੇ ਤੋਂ ਰਹਿਣ ਲੱਗਣੇ। ਪਹਿਲਾਂ ਮੇਰੇ ਭਰਾ ਨਾਲ ਰਹਿੰਦੀ, 6 ਮਹੀਨੇ ਮੇਰੇ ਕੋਲ ਖੰਨੇ ਰਹਿ ਕੇ ਆਈ ਆ।
ਮੰਗੋ ਜੀ ਉਹਨੂੰ ਇਹਨਾਂ ਨੇ
ਸਾਰਾ ਪ੍ਰੂਫ ਕਹਿ ਰਿਹਾ।
ਹਾਂਜੀ, ਇੱਕ ਭਰਾ ਮਾਰਤਾ ਜੀ ਇਹਨਾਂ ਨੇ, ਆ ਦੇਖੋ।
ਪ੍ਰੂਫ ਦੇ, ਕੋਈ ਗੱਲ ਨਹੀਂ ਫਿਰ।
ਮਾਰਤਾ ਜੀ ਇਹਨਾਂ
ਉਹ ਕੋਈ ਗੱਲ ਨਹੀਂ, ਜੇ ਮਾਰਿਆ ਫਿਰ ਉਹ ਤਾਂ ਪੁਲਿਸ ਆਪੇ ਉਹ ਕਰੂਗੀ ਨਾ, ਜੇ ਮੈਂ ਮਾਰਿਆ ਹੋਊਗਾ।
ਲਿਖੀ ਹੋਈ ਆ।
ਕੋਈ ਨਹੀਂ ਫਿਰ।
ਪੋਸਟਮਾਰਟਮ ਦੇ ਵਿੱਚ ਇਹਨਾਂ ਤੇ ਪਰਚਾ ਦਰਜ ਹੋਇਆ ਹੋਇਆ।
ਕਿਸੇ ਦੇ ਕਹਿਣ ਨਾਲ ਭਰਾਵਾ ਕੁਝ ਨਹੀਂ ਹੁੰਦਾ, ਕਹਿ ਲੈਣ ਦੇ।
ਰਿਕਾਰਡਿੰਗਾਂ ਨੇ, ਤੁਸੀਂ ਕਹਿੰਦੇ ਅਸੀਂ ਮਾਰਿਆ।
ਮੇਰੇ ਕੋਲ ਵੀ ਨੇ, ਮੇਰੇ ਕੋਲ ਵੀ ਨੇ, ਮੇਰੇ ਕੋਲ ਵੀ ਨੇ ਰਿਕਾਰਡਿੰਗ।
ਆ ਦੇਖੋ।
ਤੁਸੀਂ ਕੀ ਕਹਿਣਾ ਚਾਹੋਗੇ ਤੁਹਾਨੂੰ?
ਮੈਂ ਵੀਰੇ ਕੁਛ ਨਹੀਂ ਕਹਿਣਾ ਚਾਹੁੰਦਾ ਮੈਂ ਬਸ।
ਬ੍ਰਦਰ ਹੋ ਇਹਨਾਂ ਦੇ?
ਹਾਂ, ਬ੍ਰਦਰ।
ਇਹਨਾਂ ਵੱਲੋਂ
ਇਹ ਤਾਂ ਹੁਣ ਕਹਿ ਰਿਹਾ ਸੀ ਮੈਂ ਇਹਦਾ ਭਰਾ ਨਹੀਂ, ਫਿਰ ਹੁਣ ਇਹ ਕਾਹਦਾ ਭਰਾ ਹੋ ਗਿਆ ਮੇਰਾ?
ਜਿਹੜਾ ਇਹਨਾਂ ਦੇ ਹਸਬੰਡ ਆ, ਉਹ ਇਹਨਾਂ ਦੇ ਨਾਲ ਰਹਿੰਦੇ ਨੇ?
ਇਹਨਾਂ ਦੇ ਨਾਲ ਰਹਿੰਦਾ ਵਾ, ਹਾਂਜੀ।
ਤੇ ਇਹਦਾ
ਇਹ ਮੇਰਾ ਇਹਦੇ ਨਾਲ, ਇਹ ਇਹਦੇ ਨਾਲ ਰਹਿ ਰਿਹਾ।
ਨਹੀਂ ਰਹਿੰਦਾ, ਮੈਂ ਨਹੀਂ ਰਹਿੰਦਾ।
ਇਹਦਾ ਘਰ ਵਾਲਾ ਬੋਬੀ ਹੈ ਜੀ, ਗੁਰਦਾਸਪੁਰ ਦਾ।
ਝੂਠੀ ਗੱਲ ਕਰਦੇ ਨੇ ਇਹ।
ਉਹਨੂੰ ਉਹਦਾ ਨੰਬਰ ਲੈ ਲਓ, ਉਹਨੂੰ ਫੋਨ ਕਰ ਲਓ।
ਬਦਨਾਮ ਕਰਦੀ ਪਈ ਆ।
ਜਾ ਰਹੇ ਤੁਸੀਂ, ਕਿੱਥੇ ਫੜਿਆ ਜੀ?
ਇਹ ਕਚਹਿਰੀਆਂ 'ਚੋਂ ਫੜੇ ਨੇ, ਕਚਹਿਰੀਆਂ 'ਚ ਰਿਲੇਸ਼ਨ ਪੇਪਰ ਬਣਾਉਣ ਆਏ ਗਿਆ ਮਜਾਰੇ ਦਾ, ਉਹ ਭੱਜ ਗਿਆ।
ਇੱਥੇ ਫੜਿਆ ਜੀ, ਕਚਹਿਰੀਆਂ 'ਚ। ਇਹ
ਇਹ ਕਾਹਦੇ ਲਈ ਸਾਹਮਣੇ ਆਈ ਸੀ? ਮੂੰਹ ਬੰਨ ਬੰਨ ਘੁੰਮਦੀ ਸੀ।
ਪ੍ਰਸ਼ਾਸਨ ਤੋਂ ਮੰਗ ਇਹ ਹੈ ਜੀ ਕਿ ਜਦੋਂ ਇਹ ਹੈ ਨਾ ਸਾਰਿਆਂ ਤੇ ਲਾਗੂ ਕੀਤੇ ਹੋਏ ਨੇ ਕਿ ਬਗੈਰ ਰਿਲੇਸ਼ਨ ਤੋਂ ਜਨਾਨੀ ਤਲਾਕ ਦੇਣ ਬਗੈਰ ਜਨਾਨੀਆਂ ਤੇ ਲਾਗੂ ਹੁੰਦੇ ਨੇ, ਇਹਨਾਂ ਤੇ ਕਿਉਂ ਨੀ ਲਾਗੂ ਹੁੰਦੇ ਨੇ ਫਿਰ? ਇਹ ਫੋਨ ਚੱਕ ਚੱਕ ਕੇ ਗਾਲਾਂ ਕੱਢਦੀ ਹੈ, ਤੂੰ। ਹਾਂਜੀ, ਮੇਰੀ 6 ਨੰਬਰ ਚੌਂਕੀ ਦੇ ਵਿੱਚ ਦਰਖਾਸਤ ਹੈ, ਇਹ ਗਾਲਾਂ ਕੱਢਦੀ ਆ।
ਤੁਹਾਡੇ ਮਤਲਬ ਤੁਹਾਡੇ ਕੋਲ ਨਹੀਂ ਰਹਿ ਰਹੀ ਹੈ?
ਨਹੀਂ, ਸਾਡੇ ਕੋਲ ਨਹੀਂ ਰਹਿੰਦੀ।
ਇਹ ਬੰਦੇ ਨਾਲ ਰਹਿ ਰਹੀ ਹੈ ਜੀ।
ਅੱਛਾ, ਇਹ ਉਹਨਾਂ ਨਾਲ ਰਹਿ ਰਹੀ ਹੈ।
ਇਹ ਉਹਦੇ ਨਾਲ ਹਾਂਜੀ,
ਤੁਸੀਂ ਲੱਭਣ ਦੀ ਵੀ ਕੋਸ਼ਿਸ਼ ਕੀਤੀ?
ਤੱਤੀ ਬਹੁਤ ਜੀ।
ਇਹ ਭੱਜ ਜਾਂਦੇ ਨੇ।
ਉਹ ਲੱਭੇ ਆ ਜੀ ਅਸੀਂ ਇਹਨਾਂ ਨੂੰ।
ਇਹਨੂੰ ਵੀ ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ, ਇਹ ਵੀ ਭੱਜ ਜਾਂਦੀ ਸੀ, ਇਹ ਵੀ ਮੇਰੇ ਕੋਲ ਰਹਿੰਦੀ ਰਹੀ ਆ।
ਲਿਆ ਪ੍ਰੂਫ ਲਿਆ।
ਇਹ ਅੱਜ ਤੁਹਾਡੇ ਕਿਵੇਂ ਉਡੀਕ ਕੇ ਆ ਗਏ?
ਮੈਂ ਕਿਹਾ ਪ੍ਰੂਫ ਕੀ, ਸਾਰਾ ਮਹੱਲਾ ਤੂੰ ਮੇਰੀ ਬਾਂਹ ਛੱਡ, ਮੇਰਾ ਰਬੜ ਪਾਉਣੀ।
ਵਿਆਹ ਕਰਾਉਣ ਜਾ ਰਹੇ ਸੀ, ਕਿੱਥੇ ਜਾ ਰਹੇ ਸੀ?
ਇਹ ਵਿਆਹ ਹੀ ਕਰਾਉਣ ਆਏ ਹੋਣੇ ਜੀ।
ਇਹ ਰਿਲੇਸ਼ਨ ਕਾਗਜ਼ ਬਣਾਉਣ ਆਏ ਨੇ।
ਕਹਿੰਦੇ ਪਿੰਡ 'ਚ ਰੋਲਾ ਪਾਇਆ, ਕਹਿੰਦੇ ਮੈਂ ਕੋਰਟ ਮੈਰਿਜ ਕਰਾ ਲਈ, ਕੋਰਟ ਮੈਰਿਜ ਕਰਾ ਲਈ।
ਆ ਇਹਦਾ ਲਾਉਣਾ ਟਿੱਕੇ ਟੁੱਕੇ ਜਿਹੇ ਜਿਹੜੇ ਲਾਏ ਨੇ।
ਮੈਂ ਲਾਏ ਨੇ ਤੈਂ, ਤੂੰ ਕੀ ਕਰੇਗਾ ਫਿਰ?
ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ?
ਬਾਂਹ ਛੱਡ ਦੇ ਮੇਰੀ।
ਪ੍ਰਸ਼ਾਸਨ।
ਇਹਨਾਂ ਨੂੰ ਜੀ ਸਜ਼ਾ ਦਿਵਾਣੀ ਆ ਮੈਂ, ਜੇ ਬਗੈਰ ਰਿਲੇਸ਼ਨ ਤੋਂ, ਬਗੈਰ ਤਲਾਕ ਤੋਂ ਇਹ ਵਿਆਹ ਕਰਾ ਸਕਦਾ ਨਾ, ਹੈਗੀ ਹੈ ਨਾ ਸਜ਼ਾ।
ਕੋਈ ਭਰਾ ਭਰੂ ਨਹੀਂ ਹੈਗਾ ਮੇਰਾ।
ਦੋ ਬੱਚੇ ਨੇ ਮੇਰੇ, ਇੱਕ 13 ਸਾਲ ਦੀ ਕੁੜੀ ਹੈ ਤੇ 4 ਸਾਲ ਦਾ ਮੁੰਡਾ।
ਅੱਛਾ, ਤੈਨੂੰ ਕੋਈ ਸਜ਼ਾ ਨਹੀਂ, ਤੂੰ ਇਹਦੇ ਨਾਲ ਰਹਿੰਦੀ ਆ, ਤੈਨੂੰ ਕੋਈ ਸਜ਼ਾ ਨਹੀਂ।
ਉਹ ਕਿੱਥੇ ਨੇ ਨਿਆਣੇ, ਪੁੱਛਿਓ ਜਰਾ। ਮੇਰੇ ਕੋਲ ਨੇ, ਚੱਲੋ ਮੇਰੇ ਘਰੇ।
ਮੇਰਾ ਗਲਾ ਛੱਡ।
ਦੂਜਾ ਬੰਦਾ ਹੀ ਫੜਿਆ ਉੱਥੇ, ਉਹ ਫੜਨ ਗਿਆ ਉਹ।
ਮੈਂ ਤੈਨੂੰ ਕਹਿੰਦਾ ਮੇਰਾ ਗਲਾ ਛੱਡ ਦੇ।
ਬਸ ਠੀਕ ਹੈ, ਮੁੰਡਾ ਦਾ ਘਰ ਵਾਲਾ।
ਫੜ ਲਈ, ਰਿਤੂ ਨੇ ਤਾਂ ਫੜੀ ਆ।
ਛੱਡ ਮੇਰਾ ਗਲਾ।
ਸਿਕੰਦਰ ਵੀ ਸੀ ਨਾਲ ਇਹਦੇ, ਸਿਕੰਦਰ ਨੇ ਵੀ ਸੀ ਮੰਮੀ, ਸਿਕੰਦਰ ਵੀ ਸੀ।
ਅਸੀਂ ਤਾਂ ਉੱਥੋਂ ਨਿਕਲਦੇ ਵੀ ਭੈਣ ਚੋ ਫਟਾਫਟ ਜੰਪ ਮਾਰੀ। ਮੈਂ ਕਿਹਾ ਇਹ ਕੀ ਸਾਰੇ ਭੱਜੇ।
ਛੱਡ। ਕਿਉਂ ਚੱਲਿਆ ਥਾਣੇ?
ਲੈ ਕੇ ਚੱਲ।
ਬਾਂਹ ਛੱਡ ਪਹਿਲਾਂ, ਰਬੜ ਪਾਉਣ ਦੇ, ਰਬੜ ਪਾਉਣ ਦੇ ਮੇਰਾ। ਬਾਂਹ ਛੱਡ, ਮਾਰ ਫਿਰ, ਆ ਜਾ ਤੂੰ। ਇਹਨੂੰ ਫਿਰ ਤੂੰ ਬਾਂਹ ਛੱਡ ਮੇਰੀ।
ਚੱਲ ਘਰ।
ਤੇਰੇ ਹੁਣ ਖਸਮ ਨੂੰ ਕਾਹਤੇ ਲੈ ਕੇ ਆਈ ਆ ਨਾਲ?
ਆਹ ਦੇਖੋ, ਉਹਨਾਂ ਇਹਨੇ ਮੈਰਿਜ ਕਰਾ ਲਈ ਹੈ, ਮੈਨੂੰ
ਤੂੰ ਕਾਹਤੇ ਖਾਸਮ ਨਾਲ ਫਿਰਦੀ ਸੀ? ਤੂੰ ਤਾਂ ਕਹਿੰਦੀ ਸੀ ਅਸੀਂ ਰਹਿੰਦੇ
ਮੈਂ ਤਾਂ
ਤਲਾਕ ਨਹੀਂ ਦਿੱਤਾ।
ਨਹੀਂ।
ਦੇਖੋ, ਮੰਗਲ ਸੂਤਰ ਵੀ ਪਾਇਆ, ਸੰਧੂਰ ਵੀ ਪਾਇਆ, ਜਿੰਨੀਆਂ ਫੋਟੋਆਂ ਪਾਈਆਂ ਇਹਨੇ। ਆਹ ਦੇਖੋ, ਆਹ ਦੇਖੋ, ਆਹ ਮੇਰਾ ਘਰ ਵਾਲਾ ਵਾ।
ਹਾਂ, ਇਹਦਾ ਜੀ ਦਿਖਾ ਸਾਰੀ। ਇਹ ਗੰਦ ਪਾਉਂਦੀਆਂ ਨੇ, ਇਹ ਗਾਸਤੀਆਂ ਬਣ ਕੇ।
ਆਹ ਦੇਖੋ, ਉਹਦੇ ਸੰਧੂਰ ਵੀ ਭਰਿਆ ਹੋਇਆ, ਮੰਗਲ ਸੂਤਰ ਵੀ ਪਾਇਆ ਹੋਇਆ।
ਆ ਵੀ ਗਲਤੀ ਗੰਦ ਪਾਉਂਦੀ ਆ, ਗਸਤੀ ਵੀ ਗੰਦ ਪਾਉਂਦੀ ਆ, ਗਸਤੀ ਆ ਸਿਰੇ ਦੀ ਗਸਤੀ ਆ, ਇਹ ਢੋਲੇ ਵਾਲੇ ਦੀ ਗਸਤੀ ਲੰਡਰ ਆ, ਇਹ
ਮੈਂ ਹਰ ਫੋਟੋ ਚੱਕਦੀ ਆ। ਮੇਰੇ ਨਾਂ ਤੇ ਫੇਕ ਆਈਡੀ ਬਣਾਈ ਹੈ ਜੀ ਪ੍ਰੀਤ ਕੌਰ ਦੇ। ਉਸੇ ਉਹ ਭਰਾ ਵਾ ਜਿਹੜਾ ਮੇਰਾ, ਉਹਦੇ ਨਾਲ ਐਡ,
ਢੋਲੇ ਵਾਲੇ ਦੀ ਗਸਤੀ ਆ।
ਓਏ ਹਰਮਨ,
ਉਹਨੂੰ ਸਾਡੇ ਢੋਲਿਆ ਦੇ ਬੰਦਿਆਂ ਨੂੰ ਐਡ ਕਰਦੀ ਆ। ਹਰ ਬੰਦੇ ਨੂੰ ਐਡ ਕਰਿਆ ਨੇ ਮੇਰੇ ਨਾਂ ਤੇ ਆਈਡੀ। ਇਹਦੀ ਕੰਪਲੇਂਟ ਵੀ ਮੈਂ ਥਾਣੇ 'ਚ ਦਿੱਤੀ ਹੋਈ ਆ।
ਦੱਸਾਂ ਫਿਰ।
ਆ ਚੱਲ ਚੱਲ ਯਾਰ।
ਉਹ ਆਟੋ ਬਿਠਾ ਲੈ ਜਾ ਯਾਰ।
ਪੀਸੀਆਰ ਆਈ ਜਾਂਦਾ ਯਾਰ, 2 ਮਿੰਟ ਖੜ ਜਾਓ।
ਆ ਰਿਹਾ ਨੇ, ਖੜੋ।
ਲੈ ਕੇ ਚੱਲ ਇਹਨੂੰ, ਕਿਸੇ ਨੇ ਨਹੀਂ ਆਣਾ ਇੱਥੇ।
ਫਿਰ ਉੱਧਰ ਅੱਗੇ ਦਾ ਚੱਲ।
ਹਾਂ ਮੰਮੀ, ਉਹ ਤੁਰਦੀ ਨਹੀਂ, ਉਹ ਭੱਜ ਗਿਆ ਛੱਡ ਕੇ ਆਪਣੀ ਰੰਨ ਨੂੰ। ਬੜਾ ਸ਼ੌਂਕ ਧਰਿਆ, ਕਹਿੰਦੀ ਸੀ ਤਰੀਕਾਂ ਤੇ ਮੈਂ ਤੇਰੇ ਨਾਲ ਆਇਆ ਕਰੂੰ। ਮੈਂ ਕਿਹਾ ਆ ਜਾ ਤਰੀਕ ਤੇ ਹੁਣ। ਮੇਰਾ
ਮੇਰਾ ਗਲਾ ਛੱਡ।
ਦੂਜਾ ਬੰਦਾ ਹੀ ਫੜਿਆ ਉੱਥੇ, ਉਹ ਫੜਨ ਗਿਆ।
ਮੇਰਾ ਗਲਾ ਛੱਡ ਦੇ।
ਠੀਕ ਹੈ।
ਫੜ ਲਈ, ਰਿਤੂ ਨੇ ਤਾਂ ਫੜੀ ਆ।
ਛੱਡ ਮੇਰਾ ਗਲਾ।
ਸਿਕੰਦਰ ਵੀ ਸੀ ਨਾਲ ਇਹਦੇ।
ਉੱਥੋਂ ਨਿਕਲਦੇ ਵੀ ਭੈਣ ਚੋ ਫਟਾਫਟ ਜੰਪ ਮਾਰੀ, ਮੈਂ ਕਿਹਾ ਭੱਜੇ।
ਸਿਕੰਦਰ ਨੇ ਵੀ ਸੀ ਮੰਮੀ, ਸਿਕੰਦਰ ਵੀ ਸੀ।
ਕਿਉਂ ਚੱਲਿਆ ਥਾਣੇ? ਬਾਂਹ ਛੱਡ ਪਹਿਲਾਂ, ਰਬੜ ਪਾਉਣ ਦੇ, ਰਬੜ ਪਾਉਣ ਦੇ ਮੇਰਾ। ਬਾਂਹ ਛੱਡ, ਮਾਰ ਫਿਰ, ਆ ਜਾ ਤੂੰ। ਇਹਨੂੰ ਫਿਰ ਤੂੰ ਬਾਂਹ ਛੱਡ ਮੇਰੀ। ਤੇਰੇ ਹੁਣ ਖਸਮ ਨੂੰ ਕਾਹਦੇ ਲੈ ਕੇ
ਆਹ ਦੇਖੋ, ਉਹਨਾਂ ਇਹਨੇ ਮੈਰਿਜ ਕਰਾ ਲਈ ਹੈ, ਮੈਨੂੰ ਤਲਾਕ ਦਿੱਤਾ।
ਤੂੰ ਕਾਹਦੇ ਕਹਿੰਦੀ ਅਸੀਂ ਰਹਿੰਦੇ
ਦੇਖੋ, ਮੰਗਲ ਸੂਤਰ ਵੀ ਪਾਇਆ, ਸੰਧੂਰ ਵੀ ਪਾਇਆ, ਜਿੰਨੀਆਂ ਫੋਟੋਆਂ ਪਾਈਆਂ ਇਹਨੇ। ਆ ਦੇਖੋ।
ਹਾਂ, ਇਹਦਾ ਜੀ ਦਿਖਾ।
ਆ ਦੇਖੋ, ਆ ਮੇਰਾ ਘਰ ਵਾਲਾ ਵਾ।
ਇਹ ਗੰਦ ਪਾਉਂਦੀਆਂ।
ਆ ਦੇਖੋ, ਉਹਦੇ ਸੰਧੂਰ ਵੀ ਭਰਿਆ ਹੋਇਆ, ਮੰਗਲ ਸੂਤਰ ਵੀ ਪਾਇਆ ਹੋਇਆ। ਮੈਂ ਹਰ ਫੋਟੋ ਚੱਕਦੀ ਹਾਂ। ਮੇਰੇ ਨਾਂ ਤੇ ਫੇਕ ਆਈਡੀ ਬਣਾਈ ਹੈ ਜੀ ਪ੍ਰੀਤ ਕੌਰ ਦੇ। ਉਸੇ ਉਹ ਭਰਾ ਵਾ ਜਿਹੜਾ ਮੇਰਾ, ਉਹਦੇ ਨਾਲ ਐਡ, ਉਹਨੂੰ ਸਾਡੇ ਢੋਲਿਆ ਦੇ ਬੰਦਿਆਂ ਨੂੰ ਐਡ ਕਰਦੀ ਆ। ਹਰ ਬੰਦੇ ਨੂੰ ਐਡ ਕਰਿਆ ਨੇ ਮੇਰੇ ਨਾਂ ਤੇ ਆਈਡੀ। ਇਹਦੀ ਕੰਪਲੇਂਟ ਵੀ ਮੈਂ ਥਾਣੇ 'ਚ ਦਿੱਤੀ ਹੋਈ ਆ।
ਉਹ ਆਟੋ ਬਿਠਾ ਲੈ ਜਾ ਯਾਰ।
ਆਈ ਜਾਂਦਾ ਯਾਰ, 2 ਮਿੰਟ ਖੜ ਜਾ।
ਲੈ ਕੇ ਚੱਲੇ ਲੋ, ਕਿਸੇ ਨੇ ਨਹੀਂ ਆਣਾ ਇੱਥੇ। ਹਾਂ ਮੰਮੀ, ਉਹ ਤੁਰਦੀ ਨਹੀਂ, ਉਹ ਭੱਜ ਗਿਆ ਛੱਡ ਕੇ ਆਪਣੀ ਰੰਨ ਨੂੰ। ਬੜਾ ਸ਼ੌਂਕ ਧਰਿਆ, ਕਹਿੰਦੀ ਸੀ ਤਰੀਕਾਂ ਤੇ ਮੈਂ ਤੇਰੇ ਨਾਲ ਆਇਆ ਕਰੂੰ। ਮੈਂ ਕਿਹਾ ਆ ਜਾ ਤਰੀਕ ਤੇ ਹੁਣ। ਮੇਰਾ।